ਡਿਸਕਵਰ ਪਲੱਸ ਖੜਾ ਹੈ ਭਾਰਤ ਵਿੱਚ ਬਣਨ ਵਾਲੇ ਇਲੈਕਟ੍ਰਿਕ ਚਾਰਜਿੰਗ ਸਟੇਸ਼ਨਾਂ ਤੇ। ਜਿਵੇਂ ਕਿ ਤੁਹਾਨੂੰ ਪਤਾ, ਇਲੈਕਟ੍ਰਿਕ ਗੱਡੀਆਂ ਆ ਰਹੀਆਂ ਨੇ। ਟਾਟਾ ਨੇ ਇੱਕ ਗੱਡੀ ਲਾਂਚ ਕੀਤੀ ਹੈ ਜਿਹਦੀ ਤਿੰਨ ਸੌ ਤੋਂ ਚਾਰ ਸੌ ਕਿਲੋਮੀਟਰ ਰੇਂਜ ਹੈ, ਪਰ ਵੱਡੀ ਪ੍ਰੋਬਲਮ ਇਹ ਆ ਰਹੀ ਸੀ ਵੀ ਉਸ ਨੂੰ ਕਿਵੇਂ ਚਾਰਜ ਕੀਤਾ ਜਾਵੇ, ਕਿਉਂਕਿ ਘਰੋਂ ਚਾਰਜ ਕਰਕੇ ਤੁਸੀਂ ਤਿੰਨ ਚਾਰ ਸੌ ਕਿਲੋਮੀਟਰ ਹੀ ਜਾ ਸਕਦੇ ਹੋ। ਇਸ ਤਰ੍ਹਾਂ ਦੇ ਚਾਰਜਿੰਗ ਸਟੇਸ਼ਨ ਬਣਨੇ ਸ਼ੁਰੂ ਹੋ ਗਏ ਨੇ। ਇਹ ਪਹਿਲਾ ਚਾਰਜਿੰਗ ਸਟੇਸ਼ਨ ਹੈ ਜੋ ਨੈਸ਼ਨਲ ਹਾਈਵੇ ਚੁਤਾਲੀ, ਜਿਹਨੂੰ ਪਹਿਲਾਂ ਆਪਾਂ ਜੀਟੀ ਰੋਡ ਜਾਂ ਐਨ ਐਚ ਇੱਕ ਵੀ ਕਹਿੰਦੇ ਆ, ਉਸ ਤੇ ਲੱਗਿਆ ਕਰਨਾਲ ਦੇ ਕੋਲੇ। ਇਹ ਦੇਖਦੇ ਹਾਂ ਕਿਸ ਤਰ੍ਹਾਂ ਕੰਮ ਕਰਦਾ। ਇੱਥੇ ਤੁਸੀਂ ਇਹਦੀ ਜੇ ਪਹਿਲਾਂ ਆਹ ਗੰਨ ਨੇ, ਜਿਸ ਤਰ੍ਹਾਂ ਪੈਟਰੋਲ ਪੰਪ ਦੀਆਂ ਹੁੰਦੀਆਂ ਨੇ ਦੋ, ਇੱਥੋਂ ਤੁਸੀਂ ਚਾਰਜ ਦੱਬਣਾ ਤੇ ਇਹ ਉੱਪਰ ਚਾਰਜਿੰਗ ਸ਼ੋ ਕਰ ਰਿਹਾ, ਸਕੈਨ ਕਰਨਾ ਹੈ। ਏ ਗਨ, ਬੀ ਗਨ, ਜਿਹੜੀ ਵੀ ਗਨ ਤੁਸੀਂ ਚਾਰਜ ਕਰਨੀ ਹੈ ਉਸ ਤੇ ਕਲਿੱਕ ਕਰਕੇ ਤੁਸੀਂ ਆਪਦਾ ਜੋ ਹੈ ਸਟਾਰਟ ਕਰ ਸਕਦੇ ਹੋ। ਤੇ ਇੱਥੇ ਤੁਸੀਂ ਕਾਰਡ ਰੀਡ ਕਰਨਾ, ਕਾਰਡ ਨਾਲ ਪੇਮੈਂਟ ਹੈ। ਤੇ ਆਹ ਜੋ ਰੈੱਡ ਬਟਨ ਹੈ, ਐਮਰਜੈਂਸੀ ਸਟਾਪ ਹੈ। ਮੰਨ ਲਓ ਕੋਈ ਸ਼ਾਰਟ ਸਰਕਟ ਹੋ ਜਾਏ ਜਾਂ ਕੁਝ ਹੋ ਜਾਏ, ਤੁਸੀਂ ਉਹਨੂੰ ਰੋਕ ਸਕਦੇ ਹੋ। ਦੋ ਗਨ ਇੱਥੇ ਲੱਗੀਆਂ ਨੇ, ਏ ਜਾਂ ਬੀ ਚਾਰਜਿੰਗ ਸਟੇਸ਼ਨ। ਹਾਲਾਂਕਿ ਗੱਡੀਆਂ ਹਜੇ ਨਹੀਂ ਆਈਆਂ, ਪਰ ਇੱਕ ਨਵੀਂ ਟੈਕਨੋਲੋਜੀ ਜ਼ਰੂਰ ਆ ਗਈ ਹੈ। ਜਿੰਨੀਆਂ ਵੀ ਯੂਨਿਟ ਤੁਸੀਂ ਚਾਰਜ ਕਰੋਗੇ, ਬੜੀ ਫਾਸਟ ਚਾਰਜਿੰਗ ਹੁੰਦੀ ਹੈ। ਪੰਦਰਾਂ ਤੋਂ ਵੀਹ ਮਿੰਟ ਦੇ ਅੰਦਰ ਤੁਹਾਡੀ ਗੱਡੀ ਨੂੰ ਇਹ ਫੁੱਲ ਚਾਰਜ ਦੇ ਦਿੰਦਾ। ਚਾਰ ਸਟੇਸ਼ਨ ਇੱਥੇ ਲੱਗੇ ਹੋਏ ਨੇ, ਮੀਟਰ ਵੀ ਲੱਗਿਆ। ਭਾਰਤ ਹੈਵੀ ਇਲੈਕਟ੍ਰੀਕਲਸ ਲਿਮਟਿਡ ਨੇ ਇਹ ਲਗਾਏ ਨੇ, ਪਬਲਿਕ ਸਰਵਿਸ ਹੈ। ਤੇ ਉਮੀਦ ਕਰਦੇ ਹਾਂ ਆਉਣ ਵਾਲੇ ਸਮਾਂ ਵਿੱਚ ਇਲੈਕਟ੍ਰਿਕ ਗੱਡੀਆਂ ਵਧਣਗੀਆਂ ਤੇ ਸਾਨੂੰ ਇਹ ਚਾਰਜਿੰਗ ਸਟੇਸ਼ਨ ਹੋਰ ਜਗ੍ਹਾ ਤੇ ਵੀ ਦੇਖਣ ਨੂੰ ਮਿਲਣਗੇ। ਇਲੈਕਟ੍ਰਿਕ ਸਟੇਸ਼ਨ ਲੱਗਣੇ ਸ਼ੁਰੂ ਹੋ ਗਏ ਨੇ, ਇਲੈਕਟ੍ਰਿਕ ਗੱਡੀਆਂ ਵੀ ਸ਼ੁਰੂ ਹੋ ਗਈਆਂ ਨੇ, ਪਰ ਇੱਕ ਗੱਲ ਕਿਤੇ ਨਾ ਕਿਤੇ ਅਖਰਦੀ ਜ਼ਰੂਰ ਹੈ ਕਿ ਸਰਕਾਰ ਇਲੈਕਟ੍ਰਿਕ ਗੱਡੀਆਂ ਨੂੰ ਕਿਉਂ ਪ੍ਰਮੋਟ ਨਹੀਂ ਕਰਦੀ, ਕਿਉਂ ਸਬਸਿਡੀ ਨਹੀਂ ਦਿੰਦੀ। ਇਹਦੇ ਪਿੱਛੇ ਵੱਡਾ ਕਾਰਨ ਹੈ ਜੋ ਪੈਟਰੋਲ ਡੀਜ਼ਲ ਦੇ ਉੱਪਰ ਲੱਗਣ ਵਾਲਾ ਟੈਕਸ। ਹੁਣ ਜਿਵੇਂ ਕਿ ਦੇਖ ਰਹੇ ਹਾਂ, ਪਿੱਛੇ ਪੈਟਰੋਲ ਪੰਪ ਹੈ, ਲਾਈਨਾਂ ਲੱਗੀਆਂ ਨੇ ਤੇ ਇਲੈਕਟ੍ਰਿਕ ਸਟੇਸ਼ਨ ਤੇ ਇੱਕ ਵੀ ਨਹੀਂ ਹੈ ਬੰਦਾ, ਕਿਉਂਕਿ ਉਸ ਤੋਂ ਵੱਡੀ ਆਮਦਨ ਜੋ ਸਰਕਾਰ ਨੂੰ ਹੈ, ਉਸ ਤੇ ਪੈਂਤੀ ਤੋਂ ਚਾਲੀ ਪਰਸੈਂਟ ਤੱਕ ਜੋ ਟੈਕਸ ਹੈ ਉਹ ਪੈਟਰੋਲ ਔਰ ਡੀਜ਼ਲ ਤੇ ਲਿਆ ਜਾਂਦਾ ਹੈ। ਸਟੇਟ ਗਵਰਨਮੈਂਟਾਂ ਔਰ ਸੈਂਟਰ ਗਵਰਨਮੈਂਟਾਂ ਦੋਨਾਂ ਨੂੰ ਇਹਦੇ ਵਿੱਚ ਜਦੋਂ ਰੇਟ ਵੱਧਦਾ ਫਾਇਦਾ ਹੁੰਦਾ, ਕਿਉਂਕਿ ਇਹ ਟੈਕਸ ਪਰਸੈਂਟੇਜ ਦੇ ਹਿਸਾਬ ਤੇ ਹੁੰਦਾ। ਪਰ ਇਲੈਕਟ੍ਰਿਕ ਤੋਂ ਸਰਕਾਰਾਂ ਨੂੰ ਕੋਈ ਫਾਇਦਾ ਨਹੀਂ। ਇਸ ਕਰਕੇ ਇਲੈਕਟ੍ਰਿਕ ਗੱਡੀਆਂ ਨੂੰ ਨਾ ਕੋਈ ਸਬਸਿਡੀ ਦਿੱਤੀ ਜਾਂਦੀ ਹੈ ਤੇ ਨਾ ਕੋਈ ਪ੍ਰਮੋਸ਼ਨ ਕੀਤੀ ਜਾਂਦੀ ਹੈ, ਜਦੋਂ ਕਿ ਇਹ ਬਹੁਤ ਕਲੀਨ ਟਾਈਪ ਆਫ ਐਨਰਜੀ ਹੈ। ਸਾਡੀ ਪੋਲੂਸ਼ਨ ਨੂੰ ਨੱਥ ਪਾਉਣ ਲਈ ਇਲੈਕਟ੍ਰਿਕ ਵਹੀਕਲ ਜਾਂ ਗੱਡੀਆਂ ਜੇ ਆ ਜਾਣ ਤੇ ਇੱਕ ਬਹੁਤ ਵੱਡੀ ਸਮੱਸਿਆ ਜੋ ਪੋਲੂਸ਼ਨ ਦੀ, ਗੱਡੀਆਂ ਤੋਂ ਪੈਦਾ ਕੀਤੇ ਪੋਲੂਸ਼ਨ ਦੀ, ਦੂਰ ਹੋ ਸਕਦੀ ਹੈ। ਉਮੀਦ ਹੈ ਸਰਕਾਰਾਂ ਆਉਣ ਵਾਲੇ ਸਮੇਂ ਵਿੱਚ ਜਾਗਣਗੀਆਂ ਤੇ ਇਸ ਪਾਸੇ ਕੁਝ ਕੰਮ ਕਰਨਗੀਆਂ। ਤੁਹਾਡੇ ਲਈ ਡਿਸਕਵਰ ਪਲੱਸ ਜੋ ਦਿਖਾਉਂਦਾ ਹੈ ਸੱਚ, ਮੈਂ ਦਰਸ਼ਨ ਢਿੱਲੋਂ ਜਗਦੀਪ ਘੁੰਮਣ ਦੇ ਨਾਲ ਕਰਨਾਲ, ਜਿੱਥੋਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਨਵੀਆਂ-ਨਵੀਆਂ ਚੀਜ਼ਾਂ ਤੇ ਨਵੀਂ-ਨਵੀਂ ਟੈਕਨੋਲੋਜੀ ਦਿਖਾਉਂਦਾ ਰਹਿੰਦਾ। ਵੇਖਦੇ ਰਹੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਡਿਸਕਵਰ ਪਲੱਸ ਦਿਖਾਉਂਦਾ ਹੈ ਸੱਚ।